ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ। ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ। ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਐਂਟੀ ਡਰੱਗ ਹੈਲਪਲਾਈਨ ਜਿਹੜੀ WhatsApp chatbot ਜੋ ਉਹਦਾ ਉਦਘਾਟਨ ਕੀਤਾ ਗਿਆ ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ।
ਨਸ਼ੇ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਕਦਮ, ਨਸ਼ੇ ਦੇ ਖਾਤਮੇ ਲਈ ਬਣਾਈ ਗਈ ਐਂਟੀ ਨਾਰਕੋਟਿਕਸ ਟਾਸਕ ਫੋਰਸ ਯਾਨੀ ANTF। ਇਹ ਵਿਸ਼ੇਸ਼ ਟੀਮ ਨਸ਼ਿਆਂ ਦੇ ਵਿਰੁੱਧ ਕੰਮ ਕਰਦੀ ਹੈ। ਨਸ਼ਿਆਂ ਤੇ ਠੱਲ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਮੋਹਾਲੀ ਤੇ ਪਟਿਆਲਾ ਦੇ ਵਿੱਚ ANTF ਦੇ ਦਫ਼ਤਰ ਖੋਲ੍ਹੇ ਗਏ ਨੇ। ਨਸ਼ਿਆਂ ਦੀ ਜਾਣਕਾਰੀ ਦੇਣ ਜਾਂ ਰੀਹੈਬਿਲਿਟੇਸ਼ਨ ਲਈ ਸਹਾਇਤਾ ਦੇਣ ਦੇ ਲਈ ਨਵੇਂ ਨੰਬਰ ਤੇ WhatsApp helpline number 9779100200 ਵੀ ਜਾਰੀ ਕੀਤਾ ਗਿਆ। ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਪਟਿਆਲਾ ਪੁਲਿਸ ਲਾਈਨਜ਼ ਦੇ ਵਿੱਚ ਵੀ ANTF range ਦਫ਼ਤਰ ਖੋਲ੍ਹਿਆ ਗਿਆ। 1 ਕਰੋੜ ਦੀ ਲਾਗਤ ਨਾਲ ਬਣਿਆ ਇਹ ਦਫ਼ਤਰ 6800 ਵਰਗ ਫੁੱਟ 'ਚ ਫੈਲਿਆ ਹੋਇਆ ਹੈ, ਜਿਸ ਵਿੱਚ ਆਧੁਨਿਕ ਫੋਰੈਂਸਿਕ ਜਾਂਚ ਸਹੂਲਤਾਂ, ਡਾਟਾ ਡਿਕ੍ਰਿਪਸ਼ਨ, ਡਰੋਨ ਵਾਧੂ ਨਿਗਰਾਨੀ ਅਤੇ ਕ੍ਰਿਪਟੋ ਕਰੰਸੀ ਜਾਂਚ ਉਪਕਰਨ ਮੌਜੂਦ ਨੇ। ਇਹ ਨਵਾਂ ਦਫ਼ਤਰ ਦੱਖਣੀ ਪੰਜਾਬ ਦੇ ਵਿੱਚ ਨਸ਼ਾ ਵਿਰੋਧੀ ਮੁਹਿੰਮ ਦੇ ਲਈ ਖੇਤਰੀ ਕੰਟਰੋਲ ਸੈਂਟਰ ਵਜੋਂ ਕੰਮ ਕਰੇਗਾ।
ਦਿੰਦੇ ਆ ਵੀ ਤੁਸੀਂ ਇੱਥੇ ਘਰ ਬਣਾ ਲਓ, ਦੇ ਦਿੰਦੇ ਆ।
ਨਹੀਂ, ਸਾਨੂੰ ਸਾਡੇ ਬਾਲੇ ਵੀ
ਦਵਾ ਦੂੰਗਾ। ਇਹ ਆਪਣੀ ਪੰਚਾਇਤੀ ਹੈ ਨਾ ਸਾਰੀ?
ਹਾਂ, ਪੰਚਾਇਤੀ ਆ।
ਦਵਾ ਦੇ। ਮੈਂ ਤੁਹਾਨੂੰ, ਤੁਸੀਂ ਇਸ ਤਰ੍ਹਾਂ ਕਰੋ, ਬਹੁਤੀ ਗੱਲ ਹੈ ਨਾ, ਮੈਂ ਕੋਲੇ ਕਰ ਲਾ, ਕੋਲੇ ਪਾਣੀ ਰੱਖਣੀ, ਤੁਹਾਨੂੰ ਪੰਜ ਪੰਜ ਮਰਲੇ ਨਹੀਂ ਆਪਾਂ ਕੋਲ ਲਾ ਦਿੰਦੇ।
ਨਹੀਂ, ਜ਼ਿਆਦਾ ਨਹੀਂ ਮੰਗਦੇ, ਪੰਜ ਮਰਲੇ ਬਹੁਤ ਆ।
ਸਾਡੇ ਬਾਲੇ ਵੀ ਸਾਡੇ ਬਾਲੇ ਵੀ ਡਿੱਗ ਗਿਆ, ਪਰ ਸਾਨੂੰ ਪੰਜ ਮਰਲੇ 10 ਹੀ ਦੇ ਦਿਓ, ਇੰਨੀ ਬਹੁਤ।
ਘਰ ਬਣ ਜਾਣਗੇ। ਨਹੀਂ, 10 ਨਹੀਂ, ਪੰਜ। ਪੰਜ ਪੰਜ ਮੇਰੇ ਘਰ ਬਣ ਜੂ ਸੁੱਕੇ ਥਾਂ। ਗੱਲ ਤਾਂ ਘਰ ਬਣਨਾ ਚਾਹੀਦਾ।
ਜਦੋਂ ਪਾਣੀ ਵਾਲਾ ਪਾਸੇ।
ਨਹੀਂ, ਭਾਵੇਂ ਰਿਹਾਇਸ਼ ਇੱਧਰ ਹੀ ਰੱਖ ਲਓ ਵੀ ਚਲੋ, ਜੇ ਡੰਗਰ ਜ਼ਿਆਦੇ ਉੱਥੇ ਹਵੇਲੀ ਬਣਾ ਲੇ ਬੰਦਾ, ਘਰ ਪੱਕਾ ਹੀ ਇੱਥੇ ਬਣਾ ਲੇ। ਆਪਾਂ ਜੇ ਉੱਥੇ ਘਰ ਬਣਾਉਣੇ, ਉਹ ਫਿਰ ਜਦੋਂ ਪਾਣੀ ਉਹਦਾ ਘੱਟ ਢਹਿ ਜਾਂਦਾ, ਫਾਇਦਾ ਥੋੜਾ ਕੋਈ।
ਹਾਂਜੀ, ਹੋਰ ਸਾਨੂੰ ਸਭ ਕੁਝ ਚਾਹੀਦਾ ਸਰ, ਇੱਕ ਥਾਂ ਚਾਹੀਦੀ ਸਾਨੂੰ।
ਥਾਂ ਤੁਹਾਨੂੰ ਦੇ ਦੇਣੀ ਪੰਜ।
ਬਈ
ਮੈਂ ਹੁਣੇ ਕਹਿ ਦੇਣਾ।
ਵਧੀਆ।
ਇਹ ਕਿੰਨੇ ਕਿੱਲੇ ਆ ਥਾਂ ਜਿਹੜਾ ਆਇਆ?
ਇਹ 16 ਕਿੱਲੇ।
16 ਕਿੱਲੇ ਆ।
ਮਤਲਬ ਸਾਰੀ ਇੱਧਰ ਵੀ ਹੈ।
ਨਹੀਂ, ਆਪਾਂ ਇੱਧਰ ਦੇਣਾ ਨਾ।
ਹਾਂ, ਇੱਧਰ ਵੀ।
ਮੈਂ ਇਹਦੀ ਗੱਲ ਕਰਦਾ।
5-6 ਕਿੱਲੇ ਥਾਂ ਹੈਗਾ।
ਆ ਵਾਧੂ ਥਾਂ ਆ, 800 ਮਰਲਾ ਬਣ ਜਾਂਦਾ ਵਾਧੂ। ਮੈਂ ਹੁਣੇ ਕਹਿ ਦੇਣਾ ਸਰਪੰਚ
ਹਾਂਜੀ, ਅਸੀਂ ਅਕਾਲੀਆਂ ਨੂੰ ਵੀ ਅੱਗੇ ਕਿਹਾ ਸੀ, ਉਹਨਾਂ ਵੀ ਕੁਛ ਨਹੀਂ ਕੀਤਾ ਇੱਥੇ।
ਓਏ, ਉਹ ਤੇ ਮਕਾਲੀ ਨੇ, ਉਹਨਾਂ ਕੀ ਕਰਨਾ?
ਅਸੀਂ ਤਾਂ ਤੁਹਾਡੇ ਤੇ ਆਸ ਰੱਖਦੇ ਹਾਂ।
ਨਹੀਂ, ਮੈਂ ਕਹਿ ਦੇਣਾ ਭੈਣ।
ਹਾਂਜੀ, ਜ਼ਰੂਰੀ ਕਰਿਓ।
ਸਾਹਮਣਾ ਕਰਨਾ ਪੈਂਦਾ ਜੇ ਥੋੜਾ ਸੌਖਾ ਹੋ ਜਾਊਗਾ।
ਸਾਡੇ ਬੱਚੇ ਨਿੱਕੇ ਆ, ਸਾਡੇ ਤੋਂ ਹੁੰਦਾ ਨਹੀਂ ਕੁਛ।
ਆ ਮੈਂ ਭੈਣ ਨੇ ਆਵੇ ਕਰ ਦੇਣਾ।
ਇੱਥੇ ਜਿਹੜੇ ਆਪਣੇ ਘਰ ਆ ਸਭਰਾਵਾਂ ਦੇ, ਉਹ ਕਿੰਨੇ ਘਰ ਆ ਵਿੱਚ ਭਾਊ ਦਰਿਆ ਦੇ?
ਪੰਜ ਬੈਕਾਂ।
ਪੰਜ ਬਈ ਘਰ ਆ, ਤੁਹਾਨੂੰ ਪੰਜਾਂ ਨੂੰ ਦੇ ਦਿੰਦੇ।
ਬਾਪੂ ਦੀਆਂ ਲੱਤਾਂ ਕੱਟੀਆਂ ਨਾ, ਉਹ ਮੇਰੇ ਸਹੁਰਾ ਜੀ ਆ।
ਹਾਂ, ਅੱਛਾ।
ਅਸੀਂ ਹੁਣ ਚੁੱਕ ਕੇ ਇਹਨੂੰ ਵਿਚਾਰੇ ਨੂੰ ਕਦੀ ਕਿਤੇ ਕਰਦੇ ਉਹ ਵੀ ਆਉਣ ਡਏ ਆ। ਤੁਸੀਂ ਬੈਠੇ ਜੋ ਗੱਲਾਂ ਕੀਤੀਆਂ, ਤੁਸੀਂ ਉਦਣ ਆਏ ਸੀ ਨਾ।
ਹਾਂ, ਮੈਂ ਬਾਪੂ ਕੋਲ ਬੈਠਾ ਰਿਹਾ, ਬਾਪੂ ਨਾਲ ਉਧਰ ਮੈਂ ਵਾਹਵਾ ਚਿਰ ਬੈਠਾ ਰਿਹਾ। ਇੱਥੇ ਬਾਪੂ ਦੀ ਕਿਹੜੀ ਪੈ ਗਈ? ਇੱਥੇ ਲੱਗ ਗਈ।
ਆਹ ਡੁੱਬੀ ਆਈ ਇੱਧਰ
ਆਹੋ, ਇੱਥੇ ਆ ਲੱਗੇ, ਇੱਥੇ ਦੱਸਦਾ ਪਿਆ ਬਾਪੂ।
ਬਹੁਤ ਪਾਣੀ ਹੋ ਗਿਆ।
ਆਪਣੇ ਸਭਰਾਵਾਂ ਦੇ ਜਿਹੜੇ ਆ ਇੱਥੇ ਪੰਜ ਘਰ ਆ ਕਿ ਉਹ ਹੋਰ ਵੀ ਹੈਗੇ ਆ?
ਅਸੀਂ ਬਦੇਰ ਪੰਜ
ਹੋਰ ਪਿੱਛੇ ਆ।
ਉਹ ਵੀ ਦਰਿਆ 'ਚ ਹੀ ਨੇ।
ਆਹੋ,
ਆਪਾਂ ਉਹਨਾਂ ਨੂੰ ਵੀ ਦੇ ਦਾਂਗੇ।
12 13 ਬੇਕਾਂ ਵਾ।
ਕੱਲੇ ਪੰਜਾਂ ਘਰਾਂ ਨੂੰ ਨਹੀਂ ਦੇਣੇ, ਜਿੰਨੇ ਸਭਰਾਵਾਂ ਦੇ ਇੱਧਰ ਬੈਠੇ ਆ ਨਾ, ਉਹਨਾਂ ਸਾਰਿਆਂ ਨੂੰ ਆਪਾਂ ਪੰਜ ਪੰਜ ਮਰਲੇ ਇੱਧਰ ਦੇ ਦੇਣੇ ਆ
13 ਬੇਕਾਂ ਜੀ।
ਸਾਰੇ। ਉਹ ਤਾਂ ਸਰਪੰਚ ਜੀ ਵੀ ਬਹੁਤ ਵਧੀਆ ਬੰਦੇ ਆ।
ਸਾਰਿਆਂ ਨੂੰ। ਇੱਕ ਕਾਰਜ ਮੈਂ ਇੱਥੇ ਖਲੋਤਾ ਜਿੱਥੇ ਉਹ ਬਾਪੂ ਨੀ ਜਿਹਦੀਆਂ ਲੱਤਾਂ ਕੱਟੀਆਂ ਸੀ ਟਰੱਕ ਥੱਲੇ ਆ ਕੇ,
ਹਾਂਜੀ ਬਾਈ।
ਉਹਦੇ ਬਾਪੂ ਕੋਲ ਆ ਵੇਖੀ, ਬਾਪੂ ਕੋਲ ਮੈਂ ਖਲੋਤਾ ਇੱਥੇ, ਤੇ ਇਹਨਾਂ ਦੀਆਂ ਬਾਈਕਾਂ ਪੰਜ ਛੇ ਤੇ ਇੱਧਰ ਆ, ਤੇ ਗਾਂਹ ਬਾਕੀ ਸੱਤ ਅੱਠ ਬਾਈਕਾਂ ਪਿੱਛੇ ਆ ਸਭਰਾਵਾਂ ਦੀਆਂ ਜਿਹੜੀਆਂ ਦਰਿਆ 'ਚ ਆ।
ਹਾਂਜੀ,
ਤੇ ਸਾਹਮਣੇ ਆਪਣੀ 5-6 ਕਿੱਲੇ ਪੰਚਾਇਤੀ ਪੈਲੀ ਆ, ਤੇ ਇੱਥੇ ਪੰਜ ਪੰਜ ਮਰਲੇ ਇਹਨਾਂ ਨੂੰ ਥਾਂ ਬੁਲਾ ਦਈਏ ਇਹ ਥਾਂ 'ਚੋਂ ਇੱਕ ਸਾਈਡ ਤੋਂ
ਦੇ ਦੇਣੇ ਜੀ, ਤਾਂ ਹੈਗਾ ਆਪਣੇ ਕੋਲ 5 ਏਕੜ, ਦੇ ਦਈਏ, ਦੇ ਦੇਣੇ ਜੀ।
ਆ। ਇਸ ਤਰ੍ਹਾਂ ਕਰੀਏ, ਇਹਨੂੰ ਛੱਡ ਕੇ ਨਾ ਪੈਲੀ ਨੂੰ ਪਿੱਛੇ ਨੂੰ 20 ਕੁ ਫੁੱਟ ਰਸਤਾ, ਤੇ ਪਿੱਛੇ ਜਾ ਕੇ ਇਹਨਾਂ 12 ਘਰਿਆਂ ਨੂੰ ਪੰਜ ਪੰਜ ਮਰਲੇ ਇੱਕ ਬੰਨੇ ਦੇ ਦਈਏ।
ਦੇ ਦਈਏ ਜੀ, ਥਾਂ ਵਾਧੂ ਬਿਨਾਂ ਦੇਣਾ ਚਾਹੀਦਾ ਜੀ।
ਹਾਂ, ਠੀਕ ਆ। ਮੈਂ ਇੱਥੇ ਹੀ ਆ, ਜੇ ਆਉਣਾ ਤੂੰ ਤੇ ਇੱਥੇ ਆ ਜਾ ਮੇਰੇ ਕੋਲ ਭਾਵੇਂ।
ਮੈਂ ਤਾਂ ਟਰੈਵਲ ਲੱਗਾ ਚੋਕਰ ਵੱਲੋਂ ਜੇ ਕਿਤੇ ਵਾਂਢੀ ਦਿੰਦੇ ਹੋ, ਮੈਂ ਚੋਕਰ ਟਰਾਲਾ ਲੈ ਆਵਾਂ ਤਾਂ ਆ ਗਿਆ ਮੈਂ ਤੁਹਾਡੇ ਕੋਲ।
ਫਿਰ ਇੱਥੇ ਇੱਧਰ ਹੀ ਆ ਜਾ, ਫਿਰ ਇੱਧਰਲੇ ਬੰਨੇ ਹੀ ਆ, ਜਿਹੜੇ ਬਾਪੂ ਮਿਲਿਆ ਸੀ ਆਪਾਂ ਨੂੰ, ਇੱਧਰ ਹੀ ਲੈ ਆ ਟਰਾਲਾ।
ਇੱਥੇ ਆ ਗਿਆ ਉਰਲੇ ਬੰਨੇ ਜਿੱਥੇ ਮਈਆਂ ਬੱਧੀਆਂ ਨਾ, ਇੱਥੇ ਇੱਥੇ ਇਕੱਠੇ ਕਰਵਾ ਦਿੰਦੇ ਜਿੱਥੇ ਮਈਆਂ ਬੱਧੀਆਂ।
ਚੱਲ ਆ ਜਾ ਫਿਰ, ਮੱਝਾਂ ਲਾ ਕੇ ਆ ਜਾ, ਆ ਜਾ, ਆ ਜਾ, ਆ ਜਾ।
ਆ ਗਿਆ ਮੈਂ 2 ਮਿੰਟਾਂ 'ਚ ਆ ਗਿਆ।
ਚਲੋ ਨਾਲੇ ਤੁਹਾਨੂੰ ਚੋਕਰ ਦੇ ਦਿੰਨੇ ਆ ਦਾ। ਤੇ ਇਹ ਆਪਾਂ ਨਾ ਇੱਥੋਂ 20 ਫੁੱਟ ਰਾਹ ਛੱਡ ਕੇ ਦਵਾਂਗੇ ਥੋੜਾ ਪਿੱਛੇ ਵੀ ਉਹ ਇਹ ਆ ਵੀ ਕੱਲ ਨੂੰ ਫੇਰ ਕੋਈ ਘਰ ਪਾਉਣੇ ਹੋਣਗੇ, ਫਿਰ ਸਾਰੇ ਬਹਿ ਜਾਣਗੇ ਨਾ।
ਹਾਂ, ਜਿਹੜਾ
ਜੇ ਆਪਾਂ ਅੱਗੋਂ ਦੇ ਤਾਂ ਮੱਥਾ ਥੋੜਾ ਵੀ ਉਹ ਪਿੱਛੇ ਆਪਾਂ ਦੇ ਦਿਆਂਗੇ, ਬਣਾਉਣਾ ਤੇ ਘਰ ਆ। ਇਹ ਤੁਹਾਡੇ ਨਾਲ ਮੇਰਾ ਵਾਅਦਾ, ਪੰਜ ਪੰਜ ਮਰਲੇ ਸਾਰਿਆਂ ਨੂੰ ਦੇ ਦਾਂਗੇ। ਮੈਨੂੰ ਪਤਾ ਬੜੀ ਪਰੇਸ਼ਾਨੀ ਹੈ।
ਸਰ, ਇੱਕ ਨਾ ਮੇਰਾ ਘਰ ਵਾਲਾ ਵਾ, ਚਲੋ ਲੱਤਾਂ ਬਾਪੂ ਦੀਆਂ ਕੱਟੀਆਂ ਆਵੇ, ਇਹ ਪ੍ਰਾਈਵੇਟ ਕੰਮ ਕਰਦਾ ਬਿਜਲੀ ਦਾ।
ਕਿਹੜਾ?
ਤੇ ਆਵੇ ਖੜੋ।
ਇੱਕ ਇੱਕ ਇੱਥੇ
ਤੇ ਦੇਖੋ ਹੁਣ ਫਸਲ ਮਰ ਗਈ, ਕੋਈ ਹੱਲ ਨਹੀਂ ਸਾਡਾ ਹੈਗਾ। ਹੁਣ 6 ਲੱਖ ਦੀ ਫਸਲ ਮਰ ਗਈ ਸਾਡੀ।
ਕਿੰਨੇ ਕਿੱਲੇ ਸੀ ਆਪਣੇ ਕੋਲ?
ਸਾਡੇ ਕੋਲ 5, 5.5।
5.5 ਕਿੱਲੇ ਥਾਂ ਹੈ।
ਠੇਕੇ ਤੇ ਲਈ ਸੀ, ਹੁਣ ਸਾਡੀ ਆਪਦੀ ਨਹੀਂ, ਪ੍ਰਾਈਵੇਟ ਕੰਮ ਕਰਦੇ ਆ ਬਿਜਲੀ ਦਾ।
ਆਪਦੀ ਕਿੰਨੀ ਆ? ਆਪਣੀ ਕਿੰਨੀ? ਆਪਣੀ ਕਿੰਨੀ ਤੇ ਠੇਕੇ ਤੇ ਕਿੰਨੀ?
3.5 ਕਿੱਲੇ ਜੀ।
ਅੱਛਾ, ਤਿੰਨ ਆਪਣੀ ਆ ਤੇ ਤਿੰਨ ਠੇਕੇ ਦੇ ਲਈ।
ਆ ਮੇਰੇ ਘਰ ਵਾਲੇ, ਇਹਨਾਂ ਨੂੰ ਥੋੜਾ ਜਿਹਾ ਨਾ ਕੋਈ ਕੰਮ ਮਿਲਣਾ ਚਾਹੀਦਾ ਸਰ।
ਆਪ ਹੀ ਹੋਰ ਛੋਟੇ ਵੀਰ ਆਪ ਹੀ 70-80 ਹਜ਼ਾਰ ਦਾ ਤੇ ਕਿੱਲੇ ਦਾ ਝੋਨਾ ਨਿਕਲ ਹੀ ਆਉਂਦਾ ਏ।
ਤੇ ਪ੍ਰਾਈਵੇਟ ਬਿਜਲੀ ਦਾ ਕੰਮ ਕਰਦੇ ਆ।
ਹਾਂਜੀ।
ਤੇ ਕੋਈ ਮਾੜੀ ਮੋਟੀ ਵੀ ਤੁਸੀਂ ਨੌਕਰੀ ਦੇ ਦਿਓ।
ਇਹਨੂੰ ਸ਼ੈਲਰ ਚ ਲਵਾ ਦਾਂ, ਇੱਥੇ ਲਾਗੇ ਜਾਇਆ ਕਰੇਗਾ ਸ਼ੈਲਰ ਚ।
ਤੁਹਾਡੀ ਬਹੁਤ ਚੱਲ, ਤੁਹਾਡੀ ਬਹੁਤ ਚੱਲਦੀ ਸਰ।
ਆ ਮੈਂ ਹੁਣੇ ਕਹਿ ਦੇਣਾ, ਮੈਂ ਹੁਣੇ ਕਹਿ ਦੇਣਾ, ਸ਼ੈਲਰ ਵਾਲਿਆਂ ਨੂੰ ਕਹਿ ਦੇਣਾ।
ਹਾਂਜੀ, ਤੁਹਾਡੀ ਚੱਲਦੀ ਆ ਹੁਣ ਤੁਹਾਡੀ ਸਰਕਾਰ।
ਉਹਨੇ ਉਹ ਤੁਹਾਡੀ ਚੱਲਦੀ ਸਰਕਾਰ ਤੁਹਾਡੀ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਸਰਕਾਰ ਤੇ ਤੁਹਾਡੀ ਆ।
ਫੇਰ ਸਰ
ਹੋਰ ਠੀਕ ਠਾਕ ਜੇ?
ਵਧੀਆ ਜੀ, ਵਧੀਆ।
ਵੋਟਾਂ ਦੀ ਨਹੀਂ ਗੱਲ, ਮੇਰੇ ਤੁਸੀਂ ਭੈਣ ਭਰਾ ਜੇ। ਆਹੋ,
ਅਸੀਂ ਬਹੁਤ ਖੁਸ਼ ਵੀ ਤੁਸੀਂ ਗੇੜਾ ਲਾਉਂਦੇ ਹੋ ਇੱਥੇ।
ਵੋਟਾਂ ਵਾਟਾਂ ਦੀ ਵੱਖਰੀ ਗੱਲ, ਤੁਸੀਂ ਮੇਰੇ ਭੈਣ ਭਰਾ ਜੇ।
ਸਾਰੇ ਆਪਣੇ।
ਮੈਂ ਤੇ ਤੁਹਾਡੇ ਕੋਲ ਆਉਣਾ ਪਿਆਰ ਨੂੰ, ਮਾਣ ਨੂੰ। ਮੈਂ ਉਦੋਂ ਬਾਪੂ ਦੇ ਜਦੋਂ ਵੇਖਿਆ ਨਾ, ਮੈਂ ਕਿਹਾ ਬਾਪੂ ਦੇ ਤੇ ਲੱਤਾਂ ਤੇ ਸੱਟ ਲੱਗੀ, ਬਾਪੂ ਦੀਆਂ ਲੱਤਾਂ ਵੱਢੀਆਂ। ਫਿਰ ਮੈਂ ਚੇਚਾ ਬਾਪੂ ਕੋਲ ਬਹਿ ਕੇ 10-15 ਮਿੰਟ ਅਸੀਂ ਗੱਲਾਂ ਕਰਦੇ ਰਹੇ ਹੈਂ।
ਅਸੀਂ ਹਰ ਇੱਕ ਨਾਲ ਲੜ ਪੈਂਦੇ ਵੀ ਬਹੁਤ ਵਧੀਆ ਭੁੱਲਰ ਸਾਹਿਬ ਬੰਦਾ ਵਾ ਤੇ ਅਸੀਂ ਤਾਂ ਖੁਸ਼ ਆ ਵੀ ਉਹ ਸਾਡੇ ਕੋਲ ਗੇੜਾ ਲਾਉਂਦੇ ਆ।
ਤੇ ਮੈਂ ਤੁਹਾਡਾ ਭਰਾ ਆ, ਮੈਨੂੰ ਭਾਵੇਂ ਉਤਰਾ ਲਾਲ ਜੀ ਦੀ ਗੱਲਾਂ ਕਹਿ ਲਿਆ ਕਰੋ, ਮੰਤਰੀ ਕਹਿਣ ਦੀ ਲੋੜ ਹੀ ਨਹੀਂ ਗੀ।